ਲੰਮੀ ਉਮਰ ਕਰੇ ਗੁਰੂ ਮਹਾਰਾਜ, ਸਾਈਂ ਜੀਵੇ, ਸਦਾ ਸੁਹਾਗਣ ਰਹੇ, ਦੁੱਧੀ ਪੁੱਤੀ ਫਲੇ। ਕੀ ਨਾਮ ਪੁੱਤ ਤੇਰਾ?
ਰੂਬਨਪ੍ਰੀਤ।
ਐ ਰੂਬਲਜੀਤ। ਰੂਬਲਜੀਤ ਜੀ, ਤੁਹਾਡੇ ਡੈਡੀ ਦਾ ਕੀ ਨਾਂ ਆ?
ਜੋਗਿੰਦਰ ਸਿੰਘ।
ਜੋਗਿੰਦਰ ਸਿੰਘ। ਤੁਹਾਡੇ ਪੇਕੇ ਕਿੱਥੇ ਆ?
ਅਜਨਾਲੇ।
ਅਜਨਾਲੇ ਜੀ। ਅਜਨਾਲੇ ਦੇ ਵਿੱਚ ਪਿ- ਪਿੰਡ ਆ ਕੋਈ ਜੀ?
ਹਾਂਜੀ।
ਕਿਹੜਾ ਜੀ?
ਫੁੱਲੇ ਚੱਕ।
ਫੁੱਲੇ ਚੱਕ ਜੀ। ਤੇ ਸੋ- ਸੋਹਣਾ ਪਰਿਵਾਰ ਤੁਹਾਡਾ?
ਹਾਂਜੀ।
ਇਹ ਇੱਧਰ ਤੁਸੀਂ ਇਹ ਤੁਹਾਡੇ ਘਰ ਵਾਲੇ ਦਾ ਨਾਂ ਕੀ ਆ?
ਮਨਦੀਪ ਸਿੰਘ।
ਮਨਦੀਪ ਸਿੰਘ। ਮਨਦੀਪ ਸਿੰਘ। ਤੇ ਤੁਹਾਡੇ ਸਹੁਰੇ ਦਾ ਨਾਂ ਕੀ ਆ?
ਸਰਦਾਰ ਜਗਦੀਸ਼ ਸਿੰਘ।
ਸਰਦਾਰ ਜਗਦੀਸ਼ ਸਿੰਘ ਜੀ। ਸੋਹਣਾ ਪਰਿਵਾਰ ਆ?
ਹਾਂਜੀ।
ਅੱਛਾ ਜੀ, ਬਹੁਤ ਸੋਹਣਾ ਪਰਿਵਾਰ ਆ।
ਹਾਂਜੀ।
ਤੇ ਅੱਜ ਮੈਂ ਤ- ਲੰਘਦਾ ਆਉਂਦਿਆ ਹਾਂ ਤੇ ਮੈਨੂੰ ਪਤਾ ਲੱਗਾ ਵੀ ਅੱਜ ਜਗਦੀਸ਼ ਸਿੰਘ ਜੀ ਨੇ ਤੁਹਾਡੇ ਵਿਆਹ ਦੀ ਤੁਹਾਨੂੰ ਕੀ ਨਾਂ ਲੈਂਦੇ ਨੇ ਮੁਬਾਰਕ ਦੇਣੀ ਆ ਤੇ ਲੋਹੜੀ ਵਾਲਾ ਦੇਣੀ ਆ। ਤੇ ਤੁਹਾਡੇ ਪਰਿਵਾਰ ਵ- ਫਰਾਂਸ ਵੀ ਹੈਗੇ ਜੀ?
ਤੇ ਉੱਥੋਂ ਹੈਗੇ ਆ, ਪਰ ਉਹ ਆਏ ਨਹੀਂ ਗੇ।
ਆਏ ਨਹੀਂ ਆ ਜੀ।
ਆਏ।
ਕੀ ਨਾਂ ਹੈ ਫਰਾਂਸ ਵਾਲੇ ਭਾਜੀ ਦਾ?
ਵਿਜੇ ਕੁਮਾਰ।
ਵਿਜੇ ਫਰਾਂਸੀਸੀ।
ਹਾਂ, ਫਰਾਂਸੀਸੀ।
ਤੇ ਉਹਨਾਂ ਦੀ ਮਿਸਜ ਅਮਨਦੀਪ ਕੌਰ।
ਅਮਨਦੀਪ ਕੌਰ।
ਉਹ ਤੁਹਾਡੀ ਬੇਟੀ ਆ ਜੀ?
ਬਿਲਕੁਲ।
ਹਾਂ, ਵੇਖੋ ਜੀ, ਸਾਰੇ ਪਰਿਵਾਰ ਨੂੰ, ਇਹ ਰੂਬਲ ਪ੍ਰੀਤ ਦੇ ਸਾਰੇ ਨਾਨਕੇ ਦਾਦਕੇ ਪਰਿਵਾਰ ਨੂੰ ਅੱਜ ਲੋਹੜੀ ਦੀਆਂ ਮੁਬਾਰਕਾਂ। ਜਗਦੀਸ਼ ਭਾਜੀ ਦੇ ਸਾਰੇ ਓਤਰੇ ਪੋਤਰੇ, ਚਾਚੇ ਤਾਏ, ਭਰਾ, ਭੈਣ ਭਰਾ, ਨਾਨੀ ਦਾਦੇ, ਸਾਰਿਆਂ ਨੂੰ ਮੇਰੇ ਵੱਲੋਂ ਲੋਹੜੀ ਦੀਆਂ ਮੁਬਾਰਕਾਂ। ਤੇ ਮੇਰੇ ਵਿਜੇ ਭਾਜੀ ਜਿਹੜੇ ਫਰਾਂਸ 'ਚ ਬੈਠੇ ਨੇ, ਉਹਨਾਂ ਨੂੰ ਵੀ ਮੇਰੇ ਵੱਲੋਂ ਲੱਖ ਲੱਖ ਵਧਾਈਆਂ, ਲੋਹੜੀ ਦੀਆਂ ਲੱਖ ਲੱਖ ਵਧਾਈਆਂ। ਤੇ ਮੈਂ ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਆਪਣੀ ਧੀ ਨੂੰ ਅਸੀਸਾਂ ਦਿੰਦਾ ਆ ਕਿ ਗ- ਇਹਦਾ ਸਾਈਂ ਜੀਵੇ, ਸਦਾ ਸੁਹਾਗਣ ਰਵੇ, ਦੁੱਧੀ ਪੁੱਤੀ ਫਲੇ। ਇਸੇ ਤਰ੍ਹਾਂ ਹੀ ਮੈਂ ਸਾਲ ਬਾਅਦ ਅਹ, ਇਹ ਬੱਚਿਆਂ ਦੀਆਂ ਖੁਸ਼ੀਆਂ ਦੇ ਵਿੱਚ ਸ਼ਾਮਲ ਹੁੰਦਾ ਰਵਾਂ ਤੇ ਲੋਹੜੀਆਂ ਤੇ ਕ- ਲੋਹੜੀ ਮੰਗਦਾ ਰਵਾਂ ਤੇ ਨੱਚਦਾ ਗਾਉਂਦਾ ਰਵਾਂ ਤੇ ਕ- ਖੁਸ਼ੀ ਦੇ ਤਿਉਹਾਰ ਮਨਾਉਂਦਾ ਰਵਾਂ। ਹੁਣ ਮੇਰੇ ਵੀਰ ਜੀ ਨੇ ਆਖਿਆ ਮੈਨੂੰ ਵੀ ਅੱਜ ਮੈਂ ਲੋਹੜੀ ਅਸੀਂ ਤੁਹਾਨੂੰ ਤਾਂ ਦੇਣੀ ਆ ਜੇਕਰ ਤੁਸੀਂ ਲੋਹੜੀ ਦਾ ਗੀਤ ਸੁਣਾਓ ਤਾਂ। ਮੈਂ ਲੋਹੜੀ ਦਾ ਗੀਤ ਸੁਣਾਉਣ ਜਾ ਰਿਹਾ ਜੇ। ਸਤਿਗੁਰੂ ਜੀ ਮੈਂ ਲੋਹੜੀ ਲੈਣੀ ਆ, ਮੈਂ ਗੁਰੂ ਜੀ ਮੈਂ ਲੋਹੜੀ ਲੈਣੀ ਆ, ਮੈਂ ਥੋੜਿਓ ਵੀ ਥੋੜੀ ਲੈਣੀ ਆ, ਨਾ ਮੈਂ ਮੰਗਾ ਬੱਸ ਘਾਰੀਆਂ, ਨਾ ਮੈਂ ਮੰਗਾ ਬੱਸ ਕਾਰਾਂ, ਨਾ ਮੈਂ ਮੰਗਾ ਟਰੱਕ ਗਾੜੀਆਂ, ਮੈਂ ਤਾਂ ਇੱਕ ਖੁਸ਼ੀਆਂ ਦੀ ਪਿਚਕਾਰੀ ਲੈਣੀ ਆ। ਮੈਂ ਸਤਿਗੁਰੂ ਜੀ ਮੈਂ ਇੱਕ ਲੋਹੜੀ ਲੈਣੀ ਆ, ਮੈਂ ਲੋਹੜੀ ਲੈਣੀ ਆ, ਮੈਂ ਸਦਾ ਹੀ ਇਹ ਖੁਸ਼ ਬਹਾਰੀ ਲੈਣੀ ਆ। ਸਤਿਗੁਰੂ ਜੀ ਮੈਂ ਲੋਹੜੀ ਲੈਣੀ ਆ, ਮੈਂ ਤਾਂ ਤੁਹਾਡੇ ਕੋਲੋਂ ਪਿਆਰ ਦੀ ਮੋਹ ਮਾਈ ਲੈਣੀ ਆ।
ਸਤਿ ਸ੍ਰੀ।